ਦੇ ਵਾਸਤੇ ਚਾਰ ਪਦਾਰਥ ਮਹਾਰਾਜ ਕਹਿੰਦੇ, ਚਾਰ ਪਦਾਰਥ ਜੇ ਕੋ ਮੰਗੈ ਸਾਧ ਜਨਾਂ ਕੀ ਸੇਵਾ ਲਾਗੇ। ਜੇ ਕੋਈ ਚਾਰ ਪਦਾਰਥ ਮੁੱਖ ਦੁਨੀਆ ਦੇ ਚਾਹੁੰਦਾ ਏ, ਧਰਮ, ਅਰਥ, ਕਾਮ, ਮੋਖ, ਉਹਨੂੰ ਰੱਬ ਦੇ ਪਿਆਰੇ ਸਾਧੂ ਦੇ ਚਰਨਾਂ ਦੇ ਨਾਲ ਲੱਗਣਾ ਪਵੇਗਾ। ਜੇ ਕੋ ਆਪਣਾ ਦੁੱਖ ਮਿਟਾਵੇ, ਜੇ ਕੋਈ ਆਪਣਾ ਦੁੱਖ ਦੂਰ ਕਰਨਾ ਚਾਹੁੰਦਾ ਏ ਕਿ ਮੇਰਾ ਦੁੱਖ ਦੂਰ ਹੋਵੇ, ਹਰ ਹਰ ਨਾਮ ਹਿਰਦੇ ਸਦ ਗਾਵੇ, ਫਿਰ ਮਹਾਰਾਜ ਕਹਿੰਦੇ ਹਰੀ ਵਾਹਿਗੁਰੂ ਦਾ ਨਾਮ ਹੀ ਸਦਾ ਵਾਸਤੇ ਹਿਰਦੇ ਵਿੱਚ ਗਾਉਣਾ ਪਵੇਗਾ। ਜੇ ਕੋ ਆਪਣੀ ਸੋਭਾ ਲੋਰੇ, ਸਾਧ ਸੰਗੇ ਹਉਮੈ ਛੋਰੇ। ਜੇ ਆਪਣੀ ਵਡਿਆਈ ਭਲਾ ਚਾਹਣਾ ਹੈ ਤੇ ਸਤ ਸੰਗਤ ਕਰ ਤੇ ਹੰਕਾਰ ਦਾ ਜਿਹੜਾ ਕੀੜਾ ਅੰਦਰ ਵਸਿਆ ਹੈ ਨਾ, ਇਹ ਹੰਕਾਰ ਨੂੰ ਦੂਰ ਕਰ ਦੇਣਾ ਕਰ ਕਿ ਮੈਂ ਵੱਡਾ ਏ, ਆਹ ਕੰਮ ਮੈਂ ਕਰ ਸਕਦਾ ਏ, ਮੇਰੇ ਤੋਂ ਬਿਨਾਂ ਹੋਰ ਕੋਈ ਕਰ ਹੀ ਨਹੀਂ ਸਕਦਾ। ਕਿਉਂਕਿ ਹੰਕਾਰ ਦਾ ਵੱਡਾ ਰੋਗ ਹੈ ਸਾਡੇ ਅੰਦਰ। ਜਿੰਨਾ ਚਿਰ ਹੰਕਾਰ ਦਾ ਰੋਗ ਹਿਰਦੇ ਵਿੱਚੋਂ ਨਹੀਂ ਜਾਵੇਗਾ, ਰੱਬ ਦਾ ਨਾਮ ਨਹੀਂ ਵਸੇਗਾ। ਜੇ ਕੋ ਜਨਮ ਮਰਨ ਤੇ ਡਰੇ, ਫਿਰ ਬੰਦੇ ਨੂੰ ਜੰਮਣ ਮਰਨ ਦਾ ਵੀ ਵੱਡਾ ਡਰ ਹੈ ਕਿ ਜਨਮ ਹੋ ਗਿਆ, ਇੱਕ ਦਿਨ ਮੌਤ ਵੀ ਹੋਵੇਗੀ, ਇੱਕ ਦਿਨ ਅਸੀਂ ਮਰ ਜਾਵਾਂਗੇ, ਸਾਡਾ ਵਜੂਦ ਦੁਨੀਆ ਵਿੱਚੋਂ ਖਤਮ ਹੋ ਜਾਵੇਗਾ। ਮਹਾਰਾਜ ਕਹਿੰਦੇ ਜੇ ਇਹ ਡਰ ਦੂਰ ਕਰਨਾ ਚਾਹਣਾ ਹੈ ਨਾ, ਜੇ ਕੋ ਜਨਮ ਮਰਨ ਤੇ ਡਰੇ, ਸਾਧ ਜਨਾਂ ਕੀ ਸਰਣੀ ਪਰੇ, ਉਹ ਰੱਬ ਦੇ ਪਿਆਰੇ ਸਾਧੂਆਂ ਦੀ ਸ਼ਰਨ ਵਿੱਚ ਪੈਣਾ ਜਾਣਾ ਕਰ।